ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਰਮੇਸ਼ ਕਟਾਰੀਆ, ਸੇਵਾਦਾਰ Fazilka. ਮੈਂ ਕੱਲ੍ਹ ਜੋ ਮੈਨੂੰ ਭਾਰਤੀ ਜਨਤਾ ਪਾਰਟੀ ਮੰਡਲ Fazilka ਦੀ ਦੁਬਾਰਾ ਜ਼ਿੰਮੇਵਾਰੀ ਦਿੱਤੀ ਗਈ ਹੈ, ਮੈਂ ਸਭ ਤੋਂ ਪਹਿਲੇ ਸਾਡੇ ਪੰਜਾਬ ਪ੍ਰਧਾਨ ਸ਼੍ਰੀ Sunil Jakhar ਜੀ ਦਾ ਧੰਨਵਾਦ ਕਰਨਾ। ਉਸ ਤੋਂ ਬਾਅਦ ਸਾਡੇ ਜ਼ਿਲ੍ਹਾ Fazilka ਦੇ ਕਾਕਾ ਕੰਬੋਜ ਜੀ, ਜੋ ਸਾਡੇ ਜ਼ਿਲ੍ਹਾ Fazilka ਦੇ BJP ਦੇ ਪ੍ਰਧਾਨ ਨੇ, ਉਦੋਂ ਮਗਰੋਂ ਜਿਹੜੇ ਮੇਰੇ ਭਾਈ ਵੱਡੇ ਵੀਰ ਰੰਜਬ ਕਮਰਾ ਜੀ ਦਾ ਮੈਂ ਧੰਨਵਾਦ ਕਰਨਾ ਤੇ ਪਾਰਟੀ ਹਾਈ ਕਮਾਨ ਦਾ ਤੇ Fazilka ਦੇ ਸਾਰੇ ਵਰਕਰਾਂ ਦਾ ਧੰਨਵਾਦ ਕਰਨਾ ਕਿ ਤੁਸੀਂ ਮੈਨੂੰ ਦੁਬਾਰਾ ਜਿਹੜੀ ਜ਼ਿੰਮੇਵਾਰੀ ਦਿੱਤੀ ਹੈ, ਮੇਰੇ ਤੇ ਵਿਸ਼ਵਾਸ ਜਤਾਇਆ ਹੈ। ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ, ਮੈਂ ਚੌਵੀ ਘੰਟੇ ਪਾਰਟੀ ਦਾ ਝੰਡਾ ਬੁਲੰਦ ਕਰਕੇ ਹਰ ਗਲੀ, ਹਰ ਮੁਹੱਲੇ, ਹਰ ਪਿੰਡ ਵਿੱਚ ਮੈਂ ਭਾਰਤੀ ਜਨਤਾ ਪਾਰਟੀ ਦਾ ਝੰਡਾ ਬੁਲੰਦ ਕਰਾਂਗੇ ਤੇ ਵਿਸ਼ਵਾਸ ਦਿਵਾਉਣਾ। ਜੇ ਮੈਂ ਆਦੀ ਗੱਲ ਕਰਾਂ, ਜਦੋਂ ਮੈਂ ਰਾਜਨੀਤੀ ਸ਼ੁਰੂ ਕੀਤੀ, ਨਵੀਂ ਆਬਾਦੀ ਵਾਰਡ ਨੰਬਰ ਪੱਚੀ ਤੋਂ ਉੱਨੀ ਸੌ ਨੱਬੇ ਵਿੱਚ ਵਾਰਡ ਪ੍ਰਧਾਨ ਬਣਿਆ। ਵਾਰਡ ਪ੍ਰਧਾਨ ਬਣਨ ਮਗਰੋਂ ਨਵੀਂ ਆਬਾਦੀ ਦੇ ਲੋਕਾਂ ਨੇ ਮੈਨੂੰ ਚਾਰ ਵਾਰ ਲਗਾਤਾਰ ਐਮਸੀ ਚੁਣਿਆ ਤੇ ਮੈਂ ਨਵੀਂ ਆਬਾਦੀ ਵਾਰਡ ਨੰਬਰ ਪੱਚੀ ਦੇ ਵਾਸੀਆਂ ਦਾ ਵੀ ਬਹੁਤ ਧੰਨਵਾਦ ਕਰਨਾ, ਕਿਉਂਕਿ ਚਾਰ ਵਾਰ ਲਗਾਤਾਰ ਐਮਸੀ ਬਣਾਉਣਾ ਬਹੁਤ ਹੀ ਵੱਡੀ ਗੱਲ ਹੈ ਤੇ ਬਹੁਤ ਬਹੁਤ ਮੇਰੇ ਵਾਰਡ ਵਾਸੀਆਂ ਦਾ ਧੰਨਵਾਦ। ਜੇ ਗੱਲ ਕਰੀਏ Fazilka ਦੇ ਸ਼ਹਿਰ ਦੇ ਜਾਂ ਸਮੂਹ ਇਲਾਕਾ ਨਿਵਾਸੀਆਂ ਦੀ, Fazilka ਸ਼ਹਿਰ ਦਾ ਵੀ ਬਹੁਤ ਮੇਰੇ ਤੇ ਮੇਰੇ ਤੇ ਮਾਣ ਹੈ, ਕਿਉਂਕਿ ਮੈਨੂੰ Fazilka ਸ਼ਹਿਰ ਵਾਸੀਆਂ ਤੇ ਇਲਾਕਾ ਨਿਵਾਸੀਆਂ ਤੇ ਮਾਣ ਹੈ। Fazilka ਵਾਸੀਆਂ ਦਾ ਤੇ ਇਲਾਕਾ ਨਿਵਾਸੀਆਂ ਦਾ ਮੈਨੂੰ ਬਹੁਤ ਵੱਡਾ ਮਾਣ ਸਤਿਕਾਰ ਮਿਲਦਾ ਹੈ ਤੇ ਮੈਂ ਵਿਸ਼ਵਾਸ ਦਿਵਾਉਣਾ ਚਾਹੁੰਦਾ, ਜੋ ਮੈਨੂੰ ਪਾਰਟੀ ਨੇ ਦੁਬਾਰਾ ਜ਼ਿੰਮੇਵਾਰੀ ਦਿੱਤੀ ਹੈ, ਤੇ ਵਰਕਰਾਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਤੇ Fazilka ਵਾਸੀਆਂ ਨੂੰ, ਜਦੋਂ ਵੀ ਤੁਸੀਂ ਮੇਰੀ ਲੋੜ ਮਹਿਸੂਸ ਕਰੋਗੇ, ਨਵੀਂ ਆਬਾਦੀ ਮੇਰਾ ਦਫ਼ਤਰ ਹੈ, ਨੰਬਰ ਮੇਰਾ ਅਠਾਨਵੇਂ ਇੱਕ ਸੌ ਤਰਵੰਜਾ ਅਠਤਾਲੀ ਸੱਤ ਸੌ ਸਤਾਹਠ। ਜੋ ਸਮੇਂ ਵੀ ਮੇਰੀ ਤੁਸੀਂ ਲੋੜ ਮਹਿਸੂਸ ਕਰੋ, ਮੈਂ ਚੌਵੀ ਘੰਟੇ ਪਾਰਟੀ ਦੀ ਸੇਵਾ ਵਿੱਚ ਹਾਜ਼ਰ ਹਾਂ। ਤੇ ਪਾਰਟੀ ਦੇ ਵਿੱਚ ਆਉਣ ਵਾਲੇ ਦਿਨਾਂ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਤਾਈ ਵਿੱਚ ਜੋ ਸਰਕਾਰ ਬਣਨ ਜਾ ਰਹੀ ਹੈ, ਸ਼੍ਰੀ Sunil Jakhar ਜੀ ਅਗਵਾਈ ਵਿੱਚ ਅਸੀਂ ਤਰੱਕੀ ਕਰਾਂਗੇ ਪੰਜਾਬ ਦੀ। ਤੇ ਆਉਣ ਵਾਲੀ ਆਸ ਕਰਦੇ ਹਾਂ, ਪੰਜਾਬੀਆਂ ਨੂੰ ਬੇਨਤੀ ਵੀ ਕਰਦੇ ਹਾਂ, ਪੰਜਾਬ ਵੀਰੋ, Fazilka ਦੇ ਵੀਰੋ ਤੇ ਪੰਜਾਬ ਵਾਸੀਓ, ਭਾਰਤੀ ਜਨਤਾ ਪਾਰਟੀ ਦੀ ਪੰਜਾਬ ਸਰਕਾਰ ਬਣਾ ਦਿਓ। ਤੁਹਾਡੇ ਹਰ ਕੰਮ ਵੀ ਹੋਣਗੇ, ਇੱਜ਼ਤ ਮਾਣ ਵੀ ਹੋਏਗੀ ਤੇ ਆਪਣੇ ਕਿਸਾਨ ਵੀਰਾਂ ਦੇ ਕੰਮ ਵੀ ਹੋਣਗੇ, ਵਪਾਰੀ ਵੀਰਾਂ ਦੇ ਕੰਮ ਵੀ ਹੋਣਗੇ, ਕਿਸਾਨ ਵੀਰਾਂ ਦੇ ਜੋ ਮਜ਼ਦੂਰ ਛੋਟੇ ਵੀਰ ਨੇ, ਜੋ ਵੀ ਸੈਂਟਰ ਸਰਕਾਰ ਨੇ ਆਪਣੀਆਂ ਬਾਰਡਰ ਤੇ ਜਿਹੜੇ ਲੋਕ ਨੇ, ਜਿਵੇਂ ਸਾਡੀਆਂ ਜ਼ਮੀਨਾਂ ਕੱਚੀਆਂ ਨੇ, ਆਉਣ ਵਾਲੇ ਦਿਨਾਂ ਵਿੱਚ ਭਾਰਤੀ ਜਨਤਾ ਪਾਰਟੀ ਪੰਜਾਬ ਸਰਕਾਰ ਬਣਦੀ ਹੈ ਤੇ ਉਹ ਵੀ ਪਹਿਲ ਦੇ ਆਧਾਰ ਤੇ ਮੁੱਦਾ ਵੀ ਪ੍ਰਧਾਨ ਮੰਤਰੀ ਸਾਹਿਬ ਕੋਲ Sunil Jakhar ਜੀ ਕਰਾਉਣਗੇ। ਇੰਨੀ ਬੇਨਤੀ ਕਰਦਾ ਆ ਮੈਂ Fazilka ਦੇ ਸਾਰੇ ਵਰਕਰਾਂ ਦਾ ਧੰਨਵਾਦ ਕਰਨਾ ਤੇ ਸਮੂਹ ਲੀਡਰਸ਼ਿਪ ਦਾ ਧੰਨਵਾਦ ਕਰਨਾ ਤੇ ਮੇਰੀ ਜਿਹੜੀ ਦੂਸਰੀ ਵਾਰੀ ਵਾਰੀ ਜ਼ਿੰਮੇਵਾਰੀ Fazilka ਦੀ ਦੇ ਕੇ ਮੈਨੂੰ ਤੁਸੀਂ ਨਵਾਜਿਆ, ਮੈਂ ਵਿਸ਼ਵਾਸ ਦਿਵਾਉਣਾ ਪਾਰਟੀ ਦਾ ਝੰਡਾ ਬੁਲੰਦ ਰੱਖਾਂਗਾ। ਬਹੁਤ ਬਹੁਤ ਧੰਨਵਾਦ।